ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਕਮਾਂਡਰ ਬਾਬਾ ਸੰਦੀਪ ਸਿੰਘ ਜਥੇਦਾਰ। ਚੱਲਦਾ ਵਹੀਰ ਚੱਕਰਵਰਤੀ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਛਿਆਨਵੇਂ ਕਰੋੜੀ। ਜੋ ਵੀ ਕਿਸੇ ਗਰੀਬ ਪਰਿਵਾਰ ਦੇ ਧੀ ਧਿਆਣੀਆਂ ਦੇ ਮਸਲੇ ਹੁੰਦੇ ਆ ਤੇ ਜਾਂ ਕਿਤੇ ਧੱਕਾਸ਼ਾਹੀ ਦੇ ਮਸਲੇ ਹੁੰਦੇ ਆ, ਸਾਡੇ ਨਾਲ ਸੰਪਰਕ ਕਰੋ। ਬਾਬਾ ਜੀ ਦਾ ਨੰਬਰ ਵੀ ਛੱਡਾਂਗੇ ਤੇ ਜਿੱਥੇ ਵੀ ਤੁਹਾਨੂੰ ਜ਼ਰੂਰਤ ਪੈਂਦੀ ਹੈ, ਵੱਧ ਚੜ੍ਹ ਕੇ ਖੜਾਂਗੇ ਤੁਹਾਡੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਤੁਸੀਂ ਪੰਜਾਬ ਦੇ ਵਿੱਚ ਵੇਖ ਲਓ, ਜੱਟ ਦੀ ਕੁੜੀ ਮਜਬੀ ਸਿੱਖ ਨਾਲ ਵਿਆਹ ਕਰਾ ਰਹੀ, ਮਜਬੀ ਸਿੱਖਾਂ ਦੀ ਕੁੜੀ ਜੱਟ ਨਾਲ ਵਿਆਹ ਕਰਾਉਂ ਜੱਟ ਨਾਲ ਵਿਆਹ ਕਰਾਉਂਦੀ ਕਰਾਉਂਦੀ ਕਿ ਨਹੀਂ ਕਰਾਉਂਦੀ? ਕੋਈ ਜਾਤ ਨਹੀਂ, ਕੋਈ ਪਾਤ ਨਹੀਂ ਇੱਥੇ। ਇੱਕ ਮੇਰੀ ਸੁਣ ਲਾ ਗੱਲ, ਇਹਨਾਂ ਮਜਬੀ ਸਿੰਘ ਰੰਗਰੇਟਿਆਂ ਨਾਲ ਪੰਗੇ ਨਾ ਲੈ। ਇਹਨਾਂ ਦਾ ਕਿੱਲਾ ਠੋਕਿਆ ਨਾ, ਮੁੜ ਕੇ ਤੇਰੀ ਹਵਾ ਨਹੀਂ ਕਿਸੇ ਪਾਸੋਂ ਨਿਕਲਣ ਦੇਣੀ ਇਹਨਾਂ ਨੇ, ਠੀਕ ਆ? ਇਹ ਕਰਕੇ ਥੋੜਾ ਟੇਕੇ ਰਹਿ। ਤੇ ਦੂਜੀ ਗੱਲ ਇਹ ਆ, ਭਾਵੇਂ ਤੂੰ ਐਮਪੀ ਆ, ਭਾਵੇਂ ਤੂੰ ਐਮਐਲਏ ਆ, ਤੂੰ ਜੋ ਮਰਜ਼ੀ ਆ ਯਾਰ, ਤੂੰ ਨਿੱਕੇ ਨਿੱਕੇ ਬੱਚਿਆਂ ਦੇ ਸਿਰਾਂ ਦੇ ਉੱਤੇ ਉਹਨਾਂ ਦੇ ਕੇਸ ਫੜ ਕੇ ਟੂੰ ਟੂੰ ਕਰਨ ਡਿਆ, ਤੇ ਜੇ ਤੇਰੀ ਟੂੰ ਟੂੰ ਕਰਾਤੀ ਤੇ ਫੇਰ ਫਿਰ ਕੀ ਕਰ ਲੇਗਾ, ਦੱਸ ਮੈਨੂੰ?
ਚੜ੍ਹਦੀ ਕਲਾ ਵਾਲੇ ਸਿੰਘਾਂ ਨੂੰ ਬੇਨਤੀ ਆ, ਸਾਰੇ ਇਕੱਠੇ ਹੋ ਜਾਓ, ਇੱਕ ਧਰ ਹੋ ਕੇ ਆਪਾਂ ਸਮਾਜ ਦੇ ਲਈ ਲੜੀਏ, ਆਪਣੇ ਧਰਮ ਦੇ ਲਈ ਲੜੀਏ।